ਰਾਗ ਬਿਲਾਵਲ ਮਹੱਲਾ ਪੰਜਵਾ, ਘਰ ਪੰਜਵਾ, ਚੌਪਦੇ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਮਿਰਤ ਮੰਡਲ ਜਗ ਸਾਜਿਆ।
ਫੇਰ ਵਰਾਗਮਈ ਗੁਰੂ ਸਾਹਿਬ ਜੀ ਪਵਿੱਤਰ ਬਾਣੀ ਉਚਾਰਦੇ ਹਨ। ਪੰਜਵੇਂ ਘਰ ਸੁਰਤਾਰ ਚੌਂ ਚੌਂ ਪੌੜੀਆਂ ਵਾਲੇ ਸ਼ਬਦ ਬਿਲਾਵਲ ਰਾਗ ਚ ਇੱਕੋ ਦ્વੈਤ ਰੂਪ ਪਰਮੇਸ਼ਰ ਸਾਰਿਆਂ ਦਾ ਪ੍ਰਕਾਸ਼ਕ ਸਤਿਗੁਰਾਂ ਦੀ ਕਿਰਪਾ ਕਰਕੇ ਪ੍ਰਾਪਤ ਹੁੰਦਾ, ਵਿਚਾਰਦੇ ਹਨ ਹਜ਼ੂਰ।
ਮਿਰਤ ਮੰਡਲ ਜਗ ਸਾਜਿਆ,
ਹੇ ਭਾਈ, ਜਿੰਨਾ ਮੰਡਲ ਸਮੂਹ ਜਗਤ ਸਾਜਿਆ ਨਾ, ਇਹ ਸਾਰੇ ਮਿਰਤ ਮੰਡਲ ਮਿਰਤੂ ਹੋ ਜਾਣੇ ਆ। ਮੰਡਲ ਸਮੂਹ ਸਾਰਿਆਂ ਦੇ ਮੌਤ ਦੇ ਵਸ ਪੈ ਜਾਣਾ ਹੈ। ਮਿਰਤ ਮੰਡਲ ਮਾਤ ਲੋਕ ਜਿਹੜਾ ਹੈ, ਇਹ ਸਾਰਾ ਜਗਤ ਜਿੰਨਾ ਸਾਜਿਆ ਹੋਇਆ ਹੈ, ਇਹ ਸਭ ਮੌਤ ਦੇ ਮੰਡਲ 'ਚ ਹੈ, ਮੌਤ ਦੇ ਗੋਲਾਕਾਰ ਤਰੀਕੇ ਦੇ ਅੰਦਰ ਹੈ। ਇਹ ਮੌਤ ਦਾ ਘੇਰਾ ਪਾਇਆ ਹੋਇਆ ਸਾਰਿਆਂ ਦੇ ਉੱਤੇ ਜਿੰਨਾ ਸੰਸਾਰ ਸਾਜਿਆ ਹੋਇਆ ਹੈ, ਚਾਹੇ ਮਾਤ ਲੋਕ ਦਾ, ਚਾਹੇ ਦੇਵਤੇ ਹਨ, ਚਾਹੇ ਪਤਾਲ ਦੇ ਹਨ, ਸਾਰੇ ਮਿਰਤੂ ਦੇ ਮੰਡਲ 'ਚ ਹੀ ਆਏ ਹੋਏ ਹੈ ਜੋ ਸੰਸਾਰ ਵਿੱਚ ਪੈਦਾ ਹੋਏ।
ਜਿਉ ਬਾਲੂ ਘਰ ਬਾਰ।
ਇਸ ਪ੍ਰਕਾਰ ਮਾਤ ਮੰਡਲ ਵਿੱਚ ਜਿੰਨੇ ਲੋਕ ਆਏ ਸਮੂਹ 'ਚ, ਜਗਤ ਜਿਹੜਾ ਸਾਜਿਆ ਹੈ, ਇਹ ਸਮੂਹ ਮਿਰਤੂ ਦਾ ਮੰਡਲ ਹੀ ਹੈ, ਗੋਲਾਕਾਰ ਘੇਰਾ ਹੈ। ਅਤੇ ਜਿਉਂ ਬਾਲੂ ਘਰਵਾਰੇ ਤਾਂ ਆਏ ਹੋਏ, ਜਿਵੇਂ ਬਾਲੂ ਰੇਤੇ ਦੇ ਵਿੱਚ ਬੈਠ ਕੇ ਬੱਚੇ ਪਾਣੀ ਦੇ ਕਿਨਾਰੇ ਤੇ ਘਰ ਬਣਾ ਲੈਂਦੇ ਹੈ, ਬੂਹੇ ਬਣਾ ਲੈਂਦੇ ਹੈ, ਤੇ ਫਿਰ ਉਹ ਘਰਾਂ ਬਾਰਾਂ ਦੀ ਮਿਹਰ ਕਰਦੇ, ਮੇਰਾ ਇਹ ਘਰ ਹੈ, ਮੇਰਾ ਬੂਹਾ ਹੈ, ਮੇਰਾ ਦਰਵਾਜ਼ਾ ਹੈ। ਇਸੇ ਪ੍ਰਕਾਰ ਪੰਜਾਂ ਤੱਤਾਂ ਰੂਪੀ ਪਾ ਰੇਤੇ ਦੇ ਇਹ ਜੀਵ ਜਿੰਨੇ ਹਨ, ਇਹ ਸਰੀਰ ਰੂਪੀ ਘਰ ਤੇ ਬਾਹਰ ਆਪਦੇ ਬਣਾਉਂਦੇ ਹਨ। ਬੜੀਆਂ ਬੜੀਆਂ ਹਵੇਲੀਆਂ ਗਹਿਰੀ ਕਰਕੇ ਨੀਂਹ ਖੁਦਾਈ, ਉੱਪਰ ਮੰਡ ਵਿਛਾਏ, ਮਾਰ ਕੰਡੇ ਤੇ ਕੋਹ ਕਾਈ ਤਿੰਨ ਧਰਮੂਲ ਬੁਲਾਏ। ਇਸ ਪ੍ਰਕਾਰ ਬੜੇ ਘਰ ਤੇ ਬਾਹਰ ਹੈ ਇਹ ਬਾਲੂ ਰੇਤੇ ਦੀ ਨਿਆਈ ਘਰ ਤੇ ਬਾਹਰ ਜਿੰਨੇ ਹੈ, ਜਿਸ ਵਕਤ ਪਾਣੀ ਦੀ ਲਹਿਰ ਆਉਂਦੀ ਹੈ ਸਾਰੇ ਢਹਿ ਜਾਂਦੇ ਹੈ। ਇਸੇ ਪ੍ਰਕਾਰ ਇਹ ਬਾਲੂ ਪੰਜਾਂ ਤੱਤਾਂ ਦੇ ਰੇਤੇ ਦੇ ਘਰ ਸਰੀਰ ਤੇ ਬਾਹਰ ਇੰਦਰੀਏ ਬਣਾਏ ਹੋਏ ਹਨ, ਜਿਨ੍ਹਾਂ ਘਰ ਤੇ ਬਾਰਾਂ ਵਿੱਚ ਫਸਿਆ ਰਹਿੰਦਾ ਹਰ ਵਕਤ। ਇਹਨਾਂ ਬਾਲੂ ਰੇਤੇ ਦੇ ਘਰਾਂ ਤੇ ਬਾਰਾਂ ਨੂੰ ਸਾਧ ਸੰਗਤ ਜੀ ਕਾਲ ਰੂਪੀ ਅੱਗ ਨੇ ਨੂੰ ਘਰਾਂ ਨੂੰ ਬਾਲ ਦੇਣਾ ਹੈ, ਸਾੜ ਦੇਣਾ ਹੈ। ਜਿਸ ਪ੍ਰਕਾਰ ਬਾਹਰ ਪਾਣੀ ਘਰਾਂ ਨੂੰ ਢਾਹ ਦਿੰਦਾ ਹੈ, ਐ ਕਾਲ ਰੂਪੀ ਪਾਣੀ ਨੇ ਨੂੰ ਢਾਹ ਦੇਣਾ ਹੈ।
ਬਿਨਸਤ ਬਾਰ ਨਾ ਲਾਗਈ,
ਹੇ ਭਾਈ, ਇਹਨੂੰ ਨਾ ਸੁਣਦਿਆਂ ਬਾਹਰ ਦੇਰ ਨਹੀਂ ਲੱਗੇਗੀ, ਜਿਨ੍ਹਾਂ ਨੂੰ ਬਾਲਕਿਆਂ ਦੀ ਨਿਆਈ ਆਪਦੇ ਘਰ ਮੰਨੀ ਬੈਠਾ ਹੈ ਸਰੀਰਾਂ ਨੂੰ।
ਜਿਉ ਕਾਗਦ ਬੂੰਦਾਰ।
ਜਿਵੇਂ ਕਾਗਜ਼ ਦੇ ਉੱਤੇ ਬੂੰਦ ਪੈ ਜੇ ਨਾ, ਬੂੰਦ ਅਰੀ ਹੁੰਦੀ ਹੈ ਪਾਣੀ ਦੀ ਕਾਗਜ਼ ਦੇ ਉੱਤੇ, ਜਦੋਂ ਪਾਣੀ ਦੀ ਬੂੰਦ ਪਵੇ ਕਾਗਜ਼ ਉਦੋਂ ਹੀ ਗਲ ਜਾਂਦਾ ਹੈ। ਇਸੇ ਪ੍ਰਕਾਰ ਇਹ ਸਰੀਰ ਕਾਗਜ਼ਾਂ ਦੀ ਕੋਠੜੀ ਦੀ ਨਿਆਈ ਹੈ ਭਾਈ ਤੇਰਾ ਬਣਿਆ ਹੋਇਆ। ਇਹਦੇ ਵਿੱਚ ਜਦੋਂ ਰੋਗ ਰੂਪੀ ਕੋਈ ਬੂੰਦ ਪਈ ਜਾਂ ਕਾਮਨਾ ਰੂਪੀ ਬੂੰਦ ਜਦੋਂ ਆ ਕੇ ਪਈ, ਉਸ ਵੇਲੇ ਮੋਹ ਰੂਪੀ ਬੱਦਲਾਂ ਵਿੱਚੋਂ ਵਰਖੇ ਹੋਈ ਪਦਾਰਥਾਂ ਰੂਪੀ ਬੂੰਦ ਜਦੋਂ ਕਾਮਨਾ ਰੂਪ ਪਏਗੀ, ਉਦੋਂ ਕਾਗਜ਼ ਵਾਂਗੂ ਇਹ ਗਲ ਜਾਵੇਗਾ। ਧਨ ਜੋਬਨ ਕਾ ਗਰਬ ਨਾ ਕੀਜੈ, ਕਾਗਜ਼ ਜਿਉ ਗਲ ਜਾਏਗਾ।
ਸੁਨ ਮੇਰੀ ਮਨਸਾ ਮਨੈ ਮਾਹਿ,
ਸਾਡੀ ਤਾਂ ਭਾਈ ਮਨਸਾ ਸਿੱਖਿਆ ਜਿਹੜੀ ਹੈ, ਇਹ ਆਪਦੇ ਮਨ ਦੇ ਵਿੱਚ ਸਿੱਖਿਆ ਦੇ ਤਾਂ ਹੀ ਸੁਣਨਾ ਕਰ। ਤੇਰੇ ਅੰਦਰ ਜੇ ਮਨਸ਼ਾ ਹੈ ਨਾ, ਇੱਛਾ ਹੈ ਆਪਦੇ ਉਧਾਰ ਦੀ, ਤਾਂ ਸਾਡੀ ਇਹ ਸੁੱਖ ਸਿੱਖਿਆ ਸੁਣ ਲੈ ਮਨ 'ਚ।
ਸਤ ਦੇਖ ਵਿਚਾਰ।
ਇਹ ਅਸੀਂ ਸੱਚਾ ਬਚਨ ਕਹਿੰਦੇ ਹਾਂ, ਇਸ ਨੂੰ ਸੱਚਾ ਵਿਚਾਰ ਕਰਕੇ ਵੇਖ ਲੈ।
ਸਿੱਧ ਸਾਧਕ
ਜੇ ਸੰਸਾ ਹੈ ਤਾਂ ਵਿਚਾਰ ਵਾਲੇ ਪੁਰਖਾਂ ਦੀ ਸੰਗਤ ਕਰਕੇ ਵੇਖ ਲੈ ਵਿਚਾਰ ਕੇ।
ਸਿੱਧ ਸਾਧਕ ਗਿਰਹੀ ਜੋਗੀ,
ਦੇਖੋ, ਇਸ ਕਾਲ ਤੋਂ ਡਰਦੇ ਹੋਏ ਸਿੱਧ ਲੋਕ ਜਿਹੜੇ ਸੀ, ਸਾਧਕ ਸਾਧਨਾ ਕਰਨ ਵਾਲੇ ਲੋਕ ਸੀ, ਜਿਹੜੇ ਗ੍ਰਸਤੀ ਲੋਕ ਸਨ, ਜੋਗੀ ਜੋਗ ਸਾਧਨਾ ਵਾਲੇ ਜਿੰਨੇ ਸਨ,
ਤਜ ਗਏ ਘਰ ਬਾਰ।
ਸਾਰੇ ਭਾਈ ਆਪਦੇ ਘਰ ਤੇ ਬਾਰਾਂ ਨੂੰ ਛੱਡ ਕੇ ਚਲੇ ਗਏ। ਬੀਆਬਾਨ 'ਚ ਕੋਈ ਬਾਣ ਪ੍ਰਸਤੀ ਬਣ ਗਿਆ, ਕੋਈ ਜੋਗੀ ਬਣ ਗਿਆ, ਕੋਈ ਸਿੱਧ ਬਣ ਗਿਆ, ਕੋਈ ਸਾਧਕ ਬਣ ਗਿਆ। ਘਰ ਬਾਰ ਕਿਸੇ ਦੇ ਵੀ ਨਹੀਂ ਰਹੇ, ਅੰਤ ਨੂੰ ਸਭ ਛੱਡ ਕੇ ਚਲੇ ਗਏ। ਸਿੱਧ ਜਿਹੜੇ ਸੀ ਚੁਰਾਸੀ, ਯੋਗ ਦੇ ਬਲ ਨਾਲ ਸਰੀਰ ਨੂੰ ਰੱਖਣਾ ਹੀ ਵੱਡਾ ਸਮਝਦੇ ਸੀ। ਮਹਾਰਾਜ ਕਹਿੰਦੇ ਵੱਡੀ ਆਰਜਾ ਫਿਰ ਫਿਰ ਜਨਮੇ ਹਰ ਸਿਉ ਸੰਗ ਨ ਗਿਆ। ਸਾਧਕ ਸਾਧਨਾ ਕਰਨ ਵਾਲੇ ਲੋਕਾਂ ਨੂੰ ਤਾਕਤਾਂ ਦਿਖਾ ਕੇ ਆਪਦੀ ਪੂਜਾ ਕਰਾਉਣ 'ਚ ਫਸੇ ਸੀ। ਗ੍ਰਸਤੀ ਜਿਹੜੇ ਲੋਕ ਬੜੇ ਬੜੇ ਪੂਜਨੀਕ ਬਣ ਬਣ ਕੇ ਲੋਕਾਂ ਦੇ, ਕਿਸੇ ਦੇ ਕੋਈ ਕੋਈ ਮਾਈ ਬਣ ਕੇ ਪੂਜਾ ਕਰਾਈ ਜਾਂਦੀ ਹੈ, ਕੋਈ ਆਦਮੀ ਬਣ ਕੇ ਗੁਰੂ ਬਣ ਕੇ ਪੂਜਾ ਕਰਾਈ ਜਾਂਦਾ ਹੈ। ਇਉਂ ਗ੍ਰਸਤੀ ਹੋ ਕੇ ਕਈ ਪੂਜਾ ਕਰਾਈ ਜਾਂਦੇ ਹੈ, ਕਈ ਜੋਗੀ ਬਣ ਕੇ ਹੀ ਸਾਧ ਸੰਗਤ ਜੀ ਪੂਜਾ ਕਰਾਉਂਦੇ, ਕਈ ਜੋਗੀ ਹਾਂ, ਤਿਆਗੀ ਹਾਂ। ਇਸ ਪ੍ਰਕਾਰ ਜਿੰਨੇ ਲੋਕ ਹੋ ਚੁੱਕੇ ਹਨ ਪਖੰਡ ਦਿਖਾ ਕੇ ਲੋਕਾਂ ਨੂੰ ਠੱਗਣ ਵਾਲੇ, ਸਾਰੇ ਆਪੋ ਆਪਣੇ ਘਰਾਂ ਤੇ ਬਾਰਾਂ ਨੂੰ, ਘਰ ਸਰੀਰ ਨੂੰ, ਬਾਹਰ ਅੰਦਰ ਨੂੰ ਇੱਥੇ ਹੀ ਛੱਡ ਕੇ ਚਲੇ ਗਏ ਕੂਚ ਕਰਕੇ, ਕਿਸੇ ਦੇ ਨਾਲ ਕਿਸੇ ਦੇ ਸਰੀਰ ਨਹੀਂ ਗਿਆ ਹੈ।
ਤਜ ਗਏ ਘਰ ਬਾਰ। ਰਹਾਉ। ਜੈਸਾ ਸੁਪਨਾ ਰੈਨ ਕਾ,
ਇਹ ਤਾਂ ਸੰਸਾਰ ਇਸ ਪ੍ਰਕਾਰ ਦਾ ਹੈ ਜਿਸ ਪ੍ਰਕਾਰ ਰਾਤ ਨੂੰ ਸੁਪਨਾ ਆਉਂਦਾ ਹੈ ਤੇ ਜਦੋਂ ਜਾਗਦਾ ਉਸ ਵੇਲੇ ਕੋਈ ਪਦਾਰਥ ਨਹੀਂ ਹੁੰਦਾ।
ਤੈਸਾ ਸੰਸਾਰ।
ਇਸੇ ਪ੍ਰਕਾਰ ਰਾਤ ਹੈ ਵਿਦਿਆ ਰੂਪੀ ਰਾਤ, ਇਹਦੇ 'ਚ ਸੁਪਨਾ ਇਹ ਸੰਸਾਰ ਆਇਆ ਹੈ, ਨੀਂਦ ਆਈ ਵਿਦਿਆ ਦੀ ਅਵਸਥਾ ਰੂਪੀ ਰਾਤ ਵਿੱਚ। ਇਹ ਸੁਪਨਾ ਹੈ ਸੰਸਾਰ ਜਿਹੜਾ ਪ੍ਰਤੀਤ ਹੋ ਰਿਹਾ ਵਿਦਿਆ ਕਰਕੇ।
ਤੈਸਾ ਸੰਸਾਰ।
ਇਹੋ ਜਿਹਾ ਸੰਸਾਰ ਹੈ, ਰਾਤ ਦੇ ਸੁਪਨੇ ਨਹੀਂ ਨਾਸਵੰਤ ਹੈ, ਅਣਹੋਇਆ ਹੀ ਪ੍ਰਤੀਤ ਹੁੰਦਾ ਹੈ। ਪ੍ਰੀਤਤ ਨਾੜੀ ਹੈ ਸਾਧ ਸੰਗਤ ਜੀ ਸਰੀਰ ਦੇ ਅੰਦਰ ਵਾਲ ਨਾਉ ਕਹਿੰਦੇ ਸੌਵਾਂ ਹਿੱਸਾ ਬਰੀਕ ਹੈ, ਜੋਗੀਆਂ ਪੁਰਖਾਂ ਦਾ ਕਥਨ ਹੈ। ਇਹ ਸਾਧ ਸੰਗਤ ਜੀ ਹਠ ਯੋਗ ਪ੍ਰਦੀਪਿਕਾ 'ਚ ਪ੍ਰਸੰਗ ਆਉਂਦਾ ਹੈ, ਉੱਥੇ ਉਹਨਾਂ ਲਿਖਿਆ ਹੈ ਕਿ ਸੌਵੇਂ ਹਿੱਸਾ ਬਾਲ ਨਾਲੋਂ ਬਰੀਕ ਹੈ ਜਿਹੜੀ ਨਾੜੀ, ਪ੍ਰੀਤ ਨਾਮੇ ਨਾੜੀ ਹੈ। ਜਦੋਂ ਉਹਦੇ 'ਚ ਮਨ ਜਾਂਦਾ ਹੈ, ਉਦੋਂ ਇਹੋ ਜਿਹਾ ਚੰਦ, ਇਹੋ ਜਿਹੇ ਸੂਰਜ, ਇਹੋ ਜਿਹਾ ਆਕਾਸ਼, ਪੌਣ, ਪਾਣੀ, ਅਗਨੀ, ਆਹ ਸਾਰੀਆਂ ਜੂਨਾਂ ਰਚ ਲੈਂਦਾ। ਅਤੇ ਜਦੋਂ ਜਾਗਦਾ ਉਦੋਂ ਕੋਈ ਸਮਰੱਥਾ ਨਹੀਂ ਹੁੰਦੀ, ਅਲਪੱਗ ਹੁੰਦਾ। ਪਰ ਅਲਪੱਗਤਾ ਦੀ ਨਿਸ਼ਾਨੀ ਇਹ ਹੈ ਇਹਦੀ, ਇਹ ਆਪ ਰਚੇ ਹੋਏ ਜੇ ਸ਼ੇਰ ਰਚ ਲਏ ਤਾਂ ਇਹਨੂੰ ਸ਼ੇਰ ਹੀ ਖਾਈ ਜਾਂਦਾ, ਜੇ ਕੁੱਤਾ ਫੜ ਲਏ ਤਾਂ ਕੁੱਤਾ ਹੀ ਇਹਨੂੰ ਫੜੀ ਜਾਂਦਾ, ਗਿੱਦੜ ਫੜ ਲਏ ਗਿੱਦੜ ਹੀ ਫੜੀ ਜਾਂਦਾ। ਇਹ ਅਲਪੱਗਤਾ ਇਹਦੇ ਵਿੱਚ। ਅਤੇ ਈਸ਼ਰ 'ਚ ਸਰਵੱਗਤਾ, ਉਹਨੂੰ ਪਕੜ ਨਹੀਂ ਹੈ, ਇਹਦੀ ਅਲਪੱਗਤਾ ਕਰਕੇ ਫਸ ਜਾਂਦਾ। ਇਉਂ ਸੁਪਨੇ ਵਰਗਾ ਹੀ ਸਾਰਾ ਸੰਸਾਰ ਹੈ ਨਾਸਵੰਤ।
ਦ੍ਰਿਸ਼ਟਮਾਨ ਸਭ ਬਿਨਸੀਐ,
ਜਿੰਨਾ ਦ੍ਰਿਸ਼ਟਮਾਨ ਨਿਗਾਹ ਦੇ ਵਿੱਚ ਦ੍ਰਿਸ਼ਟੀ ਆ ਰਿਹਾ, ਦ੍ਰਿਸ਼ਟਮਾਨ ਦ੍ਰਿਸ਼ਟੀ ਵਿੱਚ ਆਉਣ ਵਾਲਾ ਹੈ ਜਿੰਨਾ ਮੰਨਿਆ ਤਾਂ ਦ੍ਰਿਸ਼ਟਮਾਨ ਇਹ ਦਿਸਣ ਵਾਲਾ ਮੰਨ ਲੈ ਤੂੰ, ਇਹ ਬਚਨ ਸਾਡਾ ਸਭ ਨਾਸ ਹੋ ਜਾਏਗਾ।
ਕਿਆ ਲਗੈ ਗਵਾ ਸਭ ਬਿਨਸੀਐ, ਕਿਆ ਲਗੈ ਗਵਾਰ।
ਹੇ ਬਸਮਝਿਆ, ਕਿਉਂ ਇਹਦੇ 'ਚ ਲੱਗਾ ਹੋਇਆ, ਕਿਉਂ ਫਸਿਆ ਹੋਇਆ, ਕਿਆ ਲੱਗਾ, ਦੇਰ ਕੀ ਲੱਗਣੀ ਹੈ, ਬਸਮਝਿਆ ਝੱਟ ਹੀ ਨਾਸ ਹੋ ਜਾਣਾ ਹੈ।
ਕਹਾਂ ਸੋ ਭਾਈ ਮੀਤ ਹੈ,
ਜਿਹੜੇ ਤੇਰੇ ਭਰਾ ਸਕੇ ਅੱਜ ਕਿੱਥੇ ਹੈ ਤੇਰੀ ਬਰਾਬਰ ਉਮਰ ਵਾਲੇ, ਸੰਭੈ ਸਵਾਰੇ ਦੁਆਰੇ ਸਿਮਰਤੀ ਸੁਧਾਰੇ, ਸੱਜਣ ਮੇਰੇ ਰੰਗਲੇ ਜਾ ਸੁੱਤੇ ਜੀਰਾਣ, ਹੰਪੀ ਬੰਨਿਆ ਡੁੰਮਣੀ ਰੋਵਾਂ ਝੀਣੀ ਬਾਣ, ਬਰੀਕ ਬਾਲਾਂ ਲੇਲੀਆਂ ਕੱਢ ਕੱਢ ਕੇ ਰੋਵੇਂਗਾ ਕੀ ਬਣਨਾ ਹੈ। ਸੋ ਜਿਹੜੇ ਤੇਰੇ ਸੱਜਣ ਪਿਆਰੇ ਸੀ ਉਹ ਉਜਾੜ 'ਚ ਜਾ ਵਸੇ, ਮਸਾਨ ਭੂਮਿਕਾ ਜਾ ਰਹੇ, ਤੂੰ ਕਿਵੇਂ ਕਾਇਮ ਰਹਿ ਸਕੇਂਗਾ?
ਦੇਖ ਨੈਣ ਪਸਾਰ।
ਕੀ ਕਹਾਂ ਕਿੱਥੇ ਉਹ ਤੇਰੇ ਸਕੇ ਭਾਈ ਤੇ ਮਿੱਤਰ ਸੱਜਣ? ਅੱਖਾਂ ਨੂੰ ਪਸਾਰ ਕੇ ਵਿਚਾਰ ਦੁਆਰਾ ਖੋਲ ਕਰਕੇ ਵੇਖਣਾ ਕਰ।
ਇਕ ਚਾਲੇ ਇਕ ਚਾਲ ਸਹੈ,
ਇੱਕ ਤਾਂ ਚਲੇ ਗਏ ਹਨਗੇ, ਇੱਕ ਚਾਲ ਸੇ ਚੱਲ ਰਹੇ ਹਨ,
ਸਭ ਆਪਣੀ ਵਾਰ।
ਸਾਰੇ ਆਪੋ ਆਪਣੀ ਵਾਰੀ ਅਨੁਸਾਰ ਤੁਰੇ ਜਾ ਰਹੇ। ਜਦੋਂ ਕਿਸੇ ਦੀ ਪ੍ਰਾਲਬਧ ਮੁੱਕ ਜਾਂਦੀ ਹੈ, ਉੱਥੇ ਹੀ ਉਹ ਸਮਾਪਤ ਹੋ ਜਾਂਦੇ ਹਨ।
ਜਿਨ ਪੂਰਾ ਸਤਿਗੁਰ ਸੇਵਿਆ,
ਹੇ ਭਾਈ, ਜਿਨ੍ਹਾਂ ਨੂੰ ਪੂਰਨ ਸਤਿਗੁਰੂ ਨਾਨਕ ਦੇਵ ਮਹਾਰਾਜ ਸਾਹਿਬ ਦਾ ਸੇਵਨ ਭਜਨ ਕੀਤਾ ਹੈ,
ਸੇ ਆਸਥਰ ਹਰ ਦੁਆਰ।
ਉਹ ਹਰੀ ਦੇ ਦੁਆਰ ਗਿਆਨ ਵਿੱਚ, ਹਰੀ ਦੇ ਦਰਬਾਰ ਸੱਚਖੰਡ ਰੂਪੀ ਬੂਹੇ ਤੇ ਉਹ ਸਥਿਤ ਹੋ ਕੇ ਕਾਇਮ ਰਹਿੰਦੇ ਹਨ।
ਜਨ ਨਾਨਕ ਹਰ ਕਾ ਦਾਸ ਹੈ,
ਸਤਿਗੁਰੂ ਸਾਹਿਬ ਜੀ ਕਹਿੰਦੇ, ਜੋ ਪਰਮੇਸ਼ਰ ਦਾ ਸੇਵਕ ਬਣਿਆ ਹੈ,
ਰਾਖ ਪੈਜ ਮੁਰਾਰ।
ਉਹ ਬੇਨਤੀਆਂ ਕਰਦੇ ਕਿ ਮਹਾਰਾਜ ਹੇ ਮੁਰਾਰੀ, ਸਾਡੀ ਪੈਜ ਰੱਖੋ, ਪ੍ਰਤੱਗਿਆ ਰੱਖੋ, ਅਸੀਂ ਤਾਂ ਤੇਰੇ ਤੇਰੇ ਹਾਂ ਸੱਚੇ ਪਾਤਸ਼ਾਹ। ਇਉਂ ਮੁਰਾਰੀ ਉਹਨਾਂ ਦੀ ਪੈਜ ਰੱਖ ਲੈਂਦਾ ਹੈ ਜੋ ਪ੍ਰਤੱਗਿਆ ਕਰਦੇ ਆ।